ਤੇ ਆਹ ਕੀ ਚੀਜ਼ ਆ ਜੀ?
ਇਹ ਬਾਬਾ ਪ੍ਰਤਾਪਾ ਜੀ।
ਬਾਬਾ ਪ੍ਰਤਾਪਾ ਜੀ।
ਹਾਂਜੀ, ਵੀ ਬੈਲੈਂਸ ਬਣਾਇਆ ਵਾ ਜੀ ਇਹ ਡਿੱਗਦਾ ਨਹੀਂ।
ਕਾਹਦੇ ਵਾਸਤੇ ਹੁੰਦਾ ਸੀ ਇਹ?
ਇਹ ਬਸ ਖੇਡ ਹੀ ਇੱਕ ਕਿਸਮ ਦੀ ਜੀ, ਬੈਲੈਂਸ ਬਣਾਇਆ।
ਅੱਛਾ, ਖੇਡ ਹੀ ਆ ਬਾਬਾ ਪ੍ਰਤਾਪਾ।
ਹਾਂਜੀ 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 ਹਾਂਜੀ।
ਅੱਛਾ, ਬੈਲੈਂਸ ਬਣਾਇਆ ਉਹਨੇ, ਉੱਥੇ ਆ ਕੇ ਟਿਕ ਜਾਣਾ।
ਕਿਤੇ ਕਰ ਦਿਓ ਉਹਨੂੰ, ਐਂ ਕਰ ਦਿਓ, ਉੱਥੇ ਜਾਣਾ ਨੇ।
ਠੀਕ ਹੈ, ਬਾਬਾ ਪ੍ਰਤਾਪਾ।
ਚੱਕਿਆ ਵੀ ਜਾਂਦਾ ਮੂਹਰੋਂ, ਜਾਣਾ ਉੱਥੇ ਹੀ।
ਇਹ ਕਿੰਨੀ ਕੁ ਪੁਰਾਣੀ ਖੇਡ ਹੈ ਜੀ?
ਇਹਦਾ ਦਿਮਾਗ ਦੀ ਖੇਡ ਆ ਜੀ ਇਹ, ਕੋਈ ਪਤਾ ਨਹੀਂ ਸਾਨੂੰ।
ਨਹੀਂ, ਪੁਰਾਣੀ ਕਿੰਨੀ ਕੁ ਹੋਊਗੀ? ਅੱਛਾ, ਕੋਈ ਅੱਛਾ, ਇਹਨੂੰ ਬਾਬਾ ਪ੍ਰਤਾਪਾ ਕਹਿੰਦੇ, ਘਰਾਂ 'ਚ ਰੱਖ ਲੈਂਦੇ ਖੇਡੀ।
ਹਾਂ ਹਾਂਜੀ ਹਾਂਜੀ। ਕੋਈ ਜੀ ਡੱਕਾ ਖੜਾ ਕੇ ਦੇਖੋ ਤੁਸੀਂ, ਇੱਕ ਡੱਕਾ ਨਹੀਂ ਖੜਦਾ ਜੀ।
ਨਹੀਂ ਖੜਦਾ। ਇਹ ਤੁਸੀਂ ਬਣਾਇਆ ਜੀ?
ਹਾਂਜੀ, ਇਹ ਹਾਂ, ਇਹ ਨੈਟ ਤੋਂ ਦੇਖ ਕੇ ਬਣਾਇਆ ਸੀ ਜੀ।
ਤੁਸੀਂ ਆਪ? ਅੱਛਾ, ਨਹੀਂ, ਅੱਛਾ ਅੱਛਾ
ਕਾਮਯਾਬ ਤਾਂ ਹੌਲੀ ਹੌਲੀ ਹੋਏ ਅਸੀਂ, ਪਹਿਲਾਂ ਤਾਂ ਐਂ ਵੀ ਖੜੂ ਕਿਵੇਂ ਇਹ। ਹਾਂਜੀ, ਇਹ ਆ ਗਿਆ ਜੀ ਪੱਖਾ ਓਲਡ।
ਅੱਛਾ, ਆਹ ਪੱਖਾ ਸੀ।
ਹਾਂ, ਝੂਲਾ ਵੀ ਕਹਿੰਦੇ ਇਹਨੂੰ।
ਅੱਛਾ, ਪੂਰੀ ਹਵਾ ਦਿੰਦਾ ਹੁਣ ਵੀ, ਹਨਾ ਜੀ?
ਹਾਂਜੀ, ਪੂਰੀ ਜੀ, ਪੂਰੀ ਪੂਰੀ।
ਇਹ ਫਿਰ ਇੱਕ ਜਣਾ ਹਵਾ ਦੇਈ ਜਾਂਦਾ ਆਏ ਗਿਆ ਨੂੰ ਜੀ।
ਹਾਂਜੀ, ਇਹ ਜਦੋਂ ਨਹੀਂ ਆਏ ਗਏ ਵਾਸਤੇ ਲੋਕ ਦੁਕਾਨਾਂ 'ਤੇ ਵੀ ਲੱਗੇ ਰਿਹਾ ਜੀ, ਆਮ ਤੌਰ 'ਤੇ ਦਫ਼ਤਰਾਂ 'ਚ ਸੀ ਇਹ।
ਅੱਛਾ ਜੀ। ਅੱਛਾ, ਦਫ਼ਤਰਾਂ 'ਚ।
ਹਾਂ, ਜਿਵੇਂ ਡਾਕਟਰ ਬੈਠਾ ਥੱਲੇ ਕੋਈ, ਥੱਲੇ ਕੋਈ ਜੱਜ ਬੈਠਾ ਤੇ ਕੋਈ ਗੁਲਾਮ ਬੰਦਾ ਕਰਕੇ ਲਿਆ ਹੁੰਦਾ, ਕੈਦ ਕੱਟਦਾ ਹੁੰਦਾ ਕੋਈ ਬੰਦਾ, ਉਦੋਂ ਫਿਰ ਇਹ ਸਾਈਡ 'ਤੇ ਬਿਠਾ ਦਿੰਦੇ ਉਹਨੂੰ, ਤੂੰ ਹਿਲਾਈ ਚੱਲ ਜੀ।
ਹਾਂ, ਹਾਂਜੀ ਹਾਂਜੀ। ਅੱਛਾ, ਵੀ ਲਈ ਚੱਲ। ਠੀਕ ਹੈ, ਹਵਾ ਹੁਣ ਵੀ ਬਹੁਤ ਸੋਹਣੀ ਦੇ ਰਿਹਾ।
ਬਹੁਤ ਸੋਹਣੀ ਹਵਾ ਜੀ।
ਅੱਛਾ, ਇਸ ਤਰ੍ਹਾਂ ਹੁੰਦਾ, ਅਫਸਰਾਂ ਦੇ ਲੱਗਿਆ ਹੁੰਦਾ।
ਹਾਂ, ਇਹਨੂੰ ਝੂਲਾ ਵੀ ਕਹਿੰਦੇ ਆ ਤੇ ਇਹਨੂੰ ਹਵਾ ਵੀ। ਹਜੇ ਵੀ ਪੁਰਾਣੀਆਂ ਬਿਲਡਿੰਗਾਂ ਨਾ, ਜੇ ਤੁਸੀਂ ਦੇਖੋਗੇ ਆਹ ਤੁਹਾਨੂੰ ਭਮੀਰੀ ਜਿਹੀ ਲੱਗੀ ਮਿਲੂਗੀ ਇਹ ਬਾਹਰਲੇ ਪਾਸੇ।
ਹਾਂਜੀ। ਅੱਛਾ ਜੀ। ਅੱਛਾ ਜੀ,
ਹਾਂ, ਇਹ ਨਿਸ਼ਾਨੀ ਪਈ ਹੈ ਕਿਤੇ ਕਿਤੇ।
ਠੀਕ ਹੈ। ਅੱਛਾ, ਪੁਰਾਣੇ ਦਫ਼ਤਰਾਂ 'ਚ।
ਹਾਂ ਹਾਂਜੀ, ਇੱਕ ਦਿਨ ਮੇਰੇ ਕੋਲੇ ਬੰਦਾ ਆਇਆ ਸੀ ਪਿੱਥੋਂ ਦਾ, ਉਹਨੂੰ ਮੈਂ ਕਾਹਨ ਸਿੰਘ ਨਾਭੇ ਬਾਰੇ ਪੁੱਛਣ ਲੱਗ ਗਿਆ ਤੇ ਉਹ ਕਹਿੰਦੇ ਵੀ ਜਿੱਥੇ ਮੈਕਲਫ ਨੇ ਆਪਣੇ ਸਿੱਖ ਇਤਿਹਾਸ ਲਿਖਿਆ ਉੱਥੇ ਹੁਣ ਕਹਿੰਦਾ ਹੋਰ ਤਾਰੇ ਵੇਚ ਬੂਚ ਗਏ ਉਹ ਨਾਭੇ, ਸਾਰਾ ਪਰਿਵਾਰ ਜਾ ਵੜਿਆ ਉਹ, ਉਹਨਾਂ ਦੀ ਸਾਰੀ ਬੰਸਾਵਲੀ ਵੀ।
ਅੱਛਾ ਜੀ। ਅੱਛਾ ਜੀ। ਹਾਂਜੀ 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 ਹਾਂਜੀ।
ਇੱਕ ਉੱਥੇ ਉਹ ਬੈਠਕ ਜੀ ਖੜੀ ਆ, ਬੈਠਕ ਦੇ ਉੱਤੇ ਕਹਿੰਦਾ ਉਹ ਲੱਗਿਆ ਵਾ, ਤੇ ਕਹਿੰਦਾ ਮੈਂ ਅੱਜ ਪਤਾ ਲੱਗਿਆ ਵੀ ਪੱਖਾ ਸੀ ਇੱਥੇ ਕਿਤੇ ਹੈ।
ਅੱਛਾ, ਠੀਕ ਹੈ ਜੀ।
ਆਹ ਦੋ ਕਹਿੰਦਾ ਸਾਖਾਂ ਜਿਹੀਆਂ ਖੜੀਆਂ ਹੁੰਦੀਆਂ ਤੇ।
ਹਾਂਜੀ, ਆਹ ਪੁਰਾਣੀ ਛੱਤ ਹੈ ਜੀ ਤੀਰਾਂ ਵਾਲੀ,
ਹਾਂਜੀ, ਇਹ ਛੱਤ ਪੁਰਾਣੀ ਹੈ ਸਾਰੀ। ਹਾਂਜੀ, ਇਹ ਛੱਤ ਹੈਗੀ ਆ ਸਿਰਕੀ ਵਾਲਾ।
ਸਿਰਕੀ ਵਾਲਾ ਇਹਨੂੰ ਬੋਲਦੇ, ਸਿਰਕੀ ਦੀ ਛੱਤ।
ਹਾਂਜੀ, ਤਾਂ ਬਾਲਾ ਉੱਤੇ ਸਿਰਕੀ ਆ, ਕੜੀ ਵਾਲਾ ਸਾਨੂੰ ਉਧਰ ਦਿਖਾਉਣੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਆ ਗਈਆਂ ਚੱਕੀਆਂ ਜੀ ਆਪਣੀਆਂ, ਜਦੋਂ ਫਿਰ ਇੱਕ ਇਨਸਾਨ ਆਪਣਾ।
ਹਾਂਜੀ, ਇਹ ਤਾਂ ਦੇਖੀ ਹੈ ਜੀ, ਮੇਰੇ ਸਾਡੇ ਹੁੰਦੀ ਸੀ ਇੱਥੇ।
ਹਾਂ ਹਾਂ ਹਾਂ, ਹੁਣ ਬਸ ਇਹ ਹੈ ਤਾਂ ਹੈਗੀ ਜੀ, ਛਿੱਟੀਆਂ ਛੁੱਟੀਆਂ ਪਈਆਂ, ਆਹ ਚੀਜ਼ ਚਾਲੂ ਹਾਲਤ 'ਚ ਨਹੀਂ ਜੀ।
ਹਾਂਜੀ, ਹਾਂ, ਬਸ ਲੋਕ ਖਹਿੜਾ ਛੱਡ ਕੇ।
ਹਾਂ, ਆਹ ਇਹਦੇ ਪਾਰਟ ਲਿਖਤੇ ਜੀ ਇਹ, ਮਤਲਬ ਕਿ ਤਾਂ ਕਿ ਭੁੱਲਣਾ।
ਹਾਂਜੀ, ਪੁਲ, ਕਿੱਲੀ, ਮਾਨਵੀ, ਹੱਥਾ, ਪਰੋਲਾ।
ਹਾਂਜੀ ਹਾਂਜੀ ਹਾਂਜੀ, ਵੀ ਇਹ ਭੁੱਲ ਨਾ ਜਾਣ ਲੋਕ।
ਠੀਕ ਹੈ ਜੀ। ਆਹ ਚਰਖੇ ਦਾ ਲਿਖਿਆ ਸਾਰੇ ਪਾਰਟ ਜੀ।
ਹਾਂ, ਇਹ ਹੁਣ ਚਰਖਾ ਤਾਂ ਆਪਾਂ ਇੱਕ ਕਹਿੰਦੇ ਨੇ ਵੀ ਚਰਖਾ ਜੀ, ਦੇਖੋ 15 ਪਾਰਟ ਆ ਚਰਖੇ ਦੇ।
ਹਾਂਜੀ ਹਾਂਜੀ। ਕਸਣ, ਮਾਲ, ਚਰਮਖ, ਗੁੱਡੀ, ਤੱਕਲਾ, ਬੀੜ, ਦਮਕੜਾ, ਗੱਜ, ਬੋਟੀ, ਪੂਣੀ, ਗਲੋਟਾ, ਗੁੱਜ, ਹੱਥਾ, ਮੁੰਨਾ, ਫੱਟਾ।
ਹਾਂਜੀ
ਹਾਂ, ਇਹ ਤਾਂ ਮੈਂ ਦੇਖੀ, ਮੇਰੀ ਦਾਦੀ ਕਰਦੀ ਹੁੰਦੀ ਜੀ।
ਹਾਂ, ਇਹ ਦੱਸਣਾ ਇਹਦਾ ਆਪਾਂ ਨੂੰ।
ਹੁਣ ਵਾਲਿਆਂ ਨੂੰ ਨਹੀਂ ਪਤਾ ਜੀ।
ਹਾਂ, ਚਰਖਾ ਤਾਂ ਸਾਰੇ ਕਹਿੰਦੇ ਆ ਜੀ, ਆਪਾਂ ਨੂੰ ਪਾਰਟਾਂ ਦੇ ਨਹੀਂ ਦੱਸਣਾ ਕਿਸੇ ਨੇ।
ਹਾਂਜੀ, ਫੁੱਲ ਪਾਟਾਂ ਦਾ ਨਹੀਂ ਪਤਾ। ਹਾਂਜੀ, ਵੀ ਕਿਹੜੀ ਮੁੰਨੀ ਆ, ਕਿਹੜੀ ਉਹ ਆ, ਹਾਂਜੀ, ਮਾਲ ਹੈ।
ਹਾਂ, ਵੀ ਕੀ ਪਾਰਟ ਸੀ। ਹਾਂਜੀ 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 ਹਾਂਜੀ। ਆਹ ਝੋਲੇ ਆ ਗਏ ਜੀ ਪੁਰਾਣੇ ਸਮੇਂ 'ਚ, ਜਿਹੜੇ ਸਾਡੇ ਬਜ਼ੁਰਗ ਲੈ ਕੇ ਜਾਂਦੇ ਹੁੰਦੇ ਸੀ, ਲਿਫਾਫੇ ਲਫੂਫੇ ਨਹੀਂ।
ਅੱਛਾ ਜੀ। ਹਾਂਜੀ, ਹਾਂ,
ਇਹਦੇ ਸ਼ੀਸ਼ਿਆਂ ਵਾਲਾ ਪਿਆ ਦੇਖੋ ਹੈ, ਲੋਕ ਇਹਨਾਂ ਨੂੰ ਬਾਹਰ ਅੰਦਰ ਜਾਣਾ ਜੀ।
ਲੋਕ ਲੱਗਦਾ ਸੀ ਹਨਾ, ਬੰਦ ਹੋ ਜਾਂਦਾ।
ਹਾਂਜੀ, ਲੋਕ ਲੱਗਦਾ ਉਧਰ ਪਿਆ ਲੋਕ ਵਾਲਾ ਇੱਕ, ਸ਼ੀਸ਼ਿਆਂ ਵਾਲੇ ਝੋਲੇ ਆਹ ਪੱਖੀਆਂ।
ਹਾਂਜੀ, ਆ ਬਾਗ ਆ ਗਏ।
ਹਾਂਜੀ, ਇਹ ਫੁਲਕਾਰੀ ਅਸੀਂ ਹੁਣੇ ਲਿਆ ਜੀ, ਉਹ ਧੋਤੀਆਂ ਧਾਤੀਆਂ ਗਈਆਂ, ਸ਼ਾਇਦ ਧੋਤੀ ਨਾ ਹੋਵੇ ਫੁਲਕਾਰੀ।
ਹਾਂਜੀ।
ਇਹ ਮੇਰੇ ਹਿਸਾਬ 'ਚ ਹੋਊ ਜੀ 90 ਸਾਲ ਪੁਰਾਣੀ ਹੈ ਆਹ ਫੁਲਕਾਰੀ।
ਅੱਛਾ, 90 ਸਾਲ ਪੁਰਾਣੀ।
ਹਾਂਜੀ।
ਇਹ ਘਰੇ ਕੱਢਦੀਆਂ ਔਰਤਾਂ?
ਹਾਂਜੀ, ਘਰੇ ਜੀ, ਹਜੇ ਬਾਗ ਸਾਨੂੰ ਮਿਲਿਆ ਨਹੀਂ।
ਫਿਰ ਵਿਆਹ 'ਚ ਦਿੰਦੇ ਆ ਜੀ ਇਹ?
ਹਾਂਜੀ, ਉੱਤੇ ਲੈਂਦੀਆਂ ਕੁੜੀਆਂ।
ਅੱਛਾ, ਉੱਤੇ ਰਹਿੰਦੀਆਂ।
ਹਾਂ, ਉੱਤੇ ਲੈਂਦੀਆਂ, ਹੱਥਾਂ ਦੀ ਕੱਢੀ ਹੋਈ ਆ।
ਹੱਥੀਂ ਕੱਢ ਕੇ।
ਇਹਦੀ ਨਿਸ਼ਾਨੀ ਹੈ ਜੀ ਵੀ 1900
ਇਹ ਪੱਟ ਦੀ ਕੱਢੀ, ਕਾਹਦੀ ਕੱਢੀ ਹੈ ਜੀ?
ਇਹ ਪੱਟ ਹੁੰਦਾ ਜੀ ਸਾਰਾ ਇਹ।
ਹਨਾ, ਪੱਟ ਹੁੰਦਾ। ਹਾਂ ਹਾਂਜੀ
ਜਿਹੜਾ ਬਾਗ ਹੁੰਦਾ, ਉਹ ਬਾਗ ਆ ਜਿਹੜਾ, ਉਹ ਮਤਲਬ ਕਿ ਉਹ 'ਚ ਕੱਪੜਾ ਨਹੀਂ ਦਿਸਦਾ ਹੁੰਦਾ। ਉਹ ਵੀ ਲੱਭਦੇ ਹਾਂ ਅਸੀਂ ਕਦੋਂ, ਉਹ ਵੀ ਰੱਖਦੇ ਹਾਂ ਇੱਥੇ ਆਪਾਂ।
ਹਾਂਜੀ ਹਾਂਜੀ। ਠੀਕ ਹੈ।
ਇਹਦੀ ਨਿਸ਼ਾਨੀ ਹੈ ਵੀ 1930-32 ਚ ਆਈਆਂ ਮਸ਼ੀਨਾਂ ਆਪਣੀਆਂ ਇਹ ਕੱਪੜੇ ਸਿਉਣ ਵਾਲੇ।
ਹਾਂਜੀ, ਉਦੋਂ ਪਹਿਲਾਂ ਹੱਥੀਂ ਕੱਢਦੇ।
ਆਹ ਦੇਖੋ, ਹੱਥਾਂ ਨਾਲ ਸਿਉਂਤਾ ਸਾਰਾ।
ਸਾਰਾ ਹੱਥੀਂ ਬਣਿਆ ਹੋਇਆ
ਹਾਂ, ਇਹਦਾ ਮਤਲਬ ਵੀ ਇਹ ਹੈਗੀ 80-90 ਸਾਲ ਪੁਰਾਣੀ ਤੇ ਉਸੇ ਦਾ ਪਈ ਹੈ ਜੀ ਹਜੇ ਦੇਖੋ।
ਜੀ। ਹਾਂਜੀ, ਉਵੇਂ ਪਈ ਹੈ।
ਹਾਂ, ਦੇਖੋ ਕਿੰਨੀ ਸੋਹਣੀ ਪਈ ਆ ਜੀ।
ਹਾਂ, ਬਹੁਤ ਸੋਹਣੀ। ਹੁਣ ਵੀ ਇਹ ਚੀਜ਼ ਦੀ ਨਕਲੀ ਕੀਤੀ ਜਾਂਦੀ ਹੈ ਜੀ, ਜਿਹੜੇ ਵੇਚਦੇ ਆ।
ਹਾਂਜੀ ਹਾਂਜੀ, ਨਕਲ ਕੀਤੀ ਜਾਂਦੀ ਆ, ਇਹ ਅਸਲੀ ਆ ਜੀ।
ਹਾਂਜੀ ਹਾਂਜੀ।
ਇਹ ਸਾਡੇ ਹੱਥ ਲੱਗ ਗਈ। ਚੱਲ ਉੱਤੇ ਅੱਧੇ ਲੱਗੇ ਫੋਟੋ ਖਿੱਚੂ ਜੀ ਕੋਈ।
ਬਹੁਤ ਬਹੁਤ ਸੋਹਣੀ ਚੀਜ਼ ਹੈ, ਬਹੁਤ
ਹਾਂ ਹਾਂਜੀ ਹਾਂਜੀ। ਮਿਹਨਤ ਦੇਖੋ ਵੀ ਲੋਕਾਂ ਦੇ ਕੀ ਸਿਰ ਦੁਖਣੇ ਆ ਜੀ, ਕੀ ਬਿਮਾਰ ਹੋਣਾ ਲੋਕਾਂ ਨੇ। ਹੈਂ, ਦੇਖੋ ਕਿੱਧਰ ਨੂੰ ਦਿਮਾਗ ਲੱਗਿਆ ਸੀ ਸਾਰਾ ਦਿਨ, ਉਧਰ ਧਿਆਨ ਉਧਰ ਸੀ ਜੀ।
ਕੰਮੀ ਲੱਗੀ ਰਹਿਣਾ। ਹਾਂਜੀ। ਅੱਛਾ, ਨਾਲੇ ਆ ਗਈ।
ਹਾਂਜੀ, ਇਹ ਨਾਲੇ ਘਰੇ ਬੁਣਦੀਆਂ ਨੇ ਸਾਡੀਆਂ, ਸਾਡੇ ਭੂਆ ਮਾਸੀਆਂ, ਹੁਣ ਵਾਲੀਆਂ ਕੁੜੀਆਂ ਨਹੀਂ ਜਾਣਦੀਆਂ।
ਹਾਂਜੀ ਹਾਂ, ਮੰਜਾ ਜਿਹਾ ਖੜਾ ਕਰਕੇ ਹਨ।
ਮੰਜਾ ਖੜਾ ਕਰਕੇ ਉੱਤੇ ਤਾਣਾ ਬੁਣ ਲੈਂਦੀਆਂ।
ਹਾਂ, ਮੰਜੇ ਤੇ।
ਅੱਡੇ ਵੀ ਆ ਗਏ ਸੀ ਇਹਨਾਂ ਦੇ ਛੋਟੇ ਛੋਟੇ।
ਹਾਂ, ਅੱਛਾ, ਮਗਰੋਂ ਆਏ ਆ ਜੀ।
ਹਾਂ, ਇਹਨਾਂ ਨਾਲ ਪੂਰੀਆਂ ਨਾਲ ਬੁਣਦੀਆਂ ਜੀ, ਐ ਪੂਰੀ ਪਾ ਲੈਂਦੇ ਪਾ ਲੈ।
ਹਾਂ, ਇੱਕ ਕੱਢ ਕੇ ਪਾ ਕੇ ਥੱਲੇ ਜਿਹਨੂੰ ਕਰੀ ਜਾਂਦੇ।
ਹਾਂ ਹਾਂ, ਆਹ ਡਿਜ਼ਾਈਨ ਹੈ ਨਾ ਦੇਖੋ।
ਹਾਂ ਹਾਂਜੀ, ਇਹ ਮੈਂ ਦੇਖਿਆ।
ਹਾਂ, ਹੁਣ ਤਾਂ ਰਬੜ ਨੇ ਸਾਰਾ ਕੁਝ ਖਤਮ ਕਰਤਾ ਨਾ ਜੀ।
ਹੁਣ ਵਾਲਿਆਂ ਨੂੰ ਨਹੀਂ ਪਤਾ ਜੀ। ਹਾਂ, ਇਹ ਡਿਜ਼ਾਈਨ ਹੁੰਦੇ ਨਾਲਿਆਂ ਦੇ, ਇਹਨੂੰ ਹਰੜ ਕਹਿੰਦੇ ਹਨਾ ਜੀ, ਆਹ ਸਿਰੇ ਨੂੰ ਹਰੜ ਕਹਿੰਦੇ।
ਹਾਂ ਹਾਂ, ਹਰਡ, ਹਾਂ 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 ਹਾਂ, ਹਰਡ ਕਹਿੰਦੇ ਸੀ ਉਹ, ਹਰਡ ਬੰਨ੍ਹਦੀਆਂ ਜੀ।
ਹਾਂ, ਵੀ ਹਰੜ ਬੰਨਤੀ।
ਹਾਂਜੀ, ਜਿਵੇਂ ਜਾਲੀ ਕਹਿੰਦੇ ਆ, ਹਰਡ ਕਹਿੰਦੇ ਆ।
ਹਾਂ, ਹੁਣ ਵਾਲਿਆਂ ਨੂੰ ਨਹੀਂ ਪਤਾ ਜੀ।
ਹਾਂਜੀ, ਕਿੰਨੇ ਸ਼ੌਕ ਨਾਲ ਦੇਖੋ।
ਹਾਂ, ਦੇਖੋ ਹੁਣ ਮਸ਼ੀਨ ਪਾਉਂਦੀ ਆ ਤੇ ਉਦੋਂ ਕਿੰਨੇ ਸੋਹਣੇ ਡਿਜ਼ਾਈਨ ਉਦੋਂ ਹੀ ਪਾਤੇ ਨਾਲੀ 'ਚ।
ਹੁਣ ਤਾਂ ਨਾਲ ਹੀ ਦੇਖਣ ਨੂੰ ਇੱਥੇ। ਹਾਂ, ਕਿੰਨੇ ਡਿਜ਼ਾਈਨ, ਬਿਲਕੁਲ ਜੀ। ਦੇਖੋ ਦਿਮਾਗ ਦੇਖੋ ਤੁਸੀਂ।
ਹਾਂਜੀ
ਪਰ ਆਉਣ ਵਾਲਾ ਕਿਸੇ ਨੇ ਕਿਹਨੇ ਦੇਖਣਾ ਜਿਸ ਤੇ ਕਿੰਨੇ ਡਿਜ਼ਾਈਨ ਸੀ ਤਾਂ ਨਾਲ ਹੀ ਇਹ ਵੀ।
ਹਾਂਜੀ
ਇਹ ਤੁਹਾਨੂੰ ਪਤਾ ਨਹੀਂ ਲੱਗਣਾ ਕੀ ਸੀ ਆਉਣ ਵਾਲੇ ਸਮੇਂ 'ਚ।
ਹਾਂਜੀ, ਸਾਡਾ ਵਿਰਸਾ ਸੀ। ਹਾਂਜੀ।
ਇਹਨਾਂ ਨੇ ਅਸੀਂ ਭਾਲ ਪੜ੍ਹਦੇ ਰਹੇ ਜੀ ਦਰੀਆਂ ਵਾਲੇ ਝੋਲਿਆਂ ਨਾਲ।
ਅੱਛਾ, ਦਰੀ ਦਾ ਝੋਲਾ।
ਹਾਂ, ਫਿਰ ਰਬੜ ਦਾ ਮਗਰੋਂ ਹੈ ਜੀ, ਪਲਾਸਟਿਕ ਦਾ।
ਠੀਕ ਹੈ ਜੀ। ਹਾਂਜੀ।
ਇਹ 20,000 ਰੁਪਇਆ ਜੀ ਕੋਈ ਦੇ ਗਿਆ।
ਆ ਅੱਛਾ ਜੀ।
ਹਾਂਜੀ
ਆ ਤੁਸੀਂ ਯਾਰ ਤਾਂ ਹਾਲੇ ਸਮਾਂ ਥੋੜ੍ਹਾ ਹੀ ਹੋਏਗਾ ਇਹਨੂੰ, ਹਨਾ ਜੀ?
ਹਾਂਜੀ ਹਾਂਜੀ, ਉਵੇਂ ਕੈਸਟਾਂ ਪਈਆਂ ਜੀ।
ਹਾਂ, ਕੈਸਟਾਂ ਸਾਂਭ ਰੱਖੀਆਂ ਤੁਸੀਂ।
ਹਾਂ, ਆਹ ਸਾਰੀਆਂ ਕੈਸਟਾਂ ਜੀ ਭੈਣ ਭਾਈ, ਆਹ ਵੀ ਕੈਸਟਾਂ ਹੀ ਆ ਜੀ।
ਹਾਂ, ਕੈਸਟਾਂ ਵੀ ਸਾਂਭ ਰੱਖੀਆਂ ਡੱਬੇ
ਹਾਂ, ਤਰ੍ਹਾਂ ਤਰ੍ਹਾਂ ਬਸ ਇਹਦੇ ਨਾਲ ਜਿਹੜੇ ਕਲਾਕਾਰ ਉਹਨਾਂ ਦੇ ਨੌ ਜਿਉਂਦੇ ਆ, ਉੱਤੇ ਫੋਟੋਆਂ ਕਲਾਕਾਰਾਂ ਦੀਆਂ।
ਨੌ ਚੌਂਦੇ, ਸਹੀ ਹੈ।
ਹਾਂਜੀ ਹਾਂਜੀ।
ਆਹ ਟੇਪ ਰਿਕਾਰਡਾਂ ਆ ਗਈਆਂ।
ਇਹ ਟੇਪ ਰਿਕਾਰਡਰ ਇੱਕ ਚੱਲਦੀ ਸਾਨੂੰ ਮਿਲੀ ਵੀ ਆ ਉਧਰ।
ਹਾਂਜੀ। ਆ ਇਹਦਾ ਵਾਕਮੈਨ, ਇਹ ਵੀ ਹੁੰਦੀ ਸ਼ੌਂਕੀਆ ਬੰਦੇ ਕੋਲੇ।
ਹਾਂ, ਸ਼ੌਕੀਆ ਤੌਰ ਤੇ ਲੁਕੋ ਕੇ ਜੇ ਰੱਖਦੇ। ਹਾਂ ਹਾਂ ਹਾਂਜੀ।
ਹਾਂ, ਜੇਬ 'ਚ ਪੈ ਜਾਂਦੇ, ਜੇਬ ਵਾਲੀ ਟੇਪ ਕਹਿ ਜਾਂਦੇ ਕਈ।
ਆਹ ਕੋਈ ਸਾਨੂੰ ਐਨਕ ਦੇਖੋ ਜੀ, ਕਵਰ ਦੇਖੋ ਇਹਦਾ।
ਅੱਛਾ ਅੱਛਾ, ਐਨਕ ਕਿੰਨੀ ਕੁ ਪੁਰਾਣੀ ਹੋਊ ਜੀ ਇਹ?
ਹਾਂਜੀ, ਕੋਈ ਪਤਾ ਨਹੀਂ ਇਹਦਾ, ਐਂ ਹੱਥ ਲੱਗ ਗਈ ਸਾਡੇ।
ਅੱਛਾ, ਆਹ ਇਹਦਾ ਕਵਰ ਹੈ।
ਕਵਰ ਦੇਖੋ ਤੁਸੀਂ, ਕਵਰ ਤੇ ਕਿੰਨਾ ਜ਼ੋਰ ਲੱਗਿਆ।
ਦੇਖੋ, ਹੁਣ ਵੀ ਕੰਪਨੀਆਂ ਇਹਨਾਂ ਦੀਆਂ ਰੀਸਾਂ ਕਰਦੀਆਂ ਇਹ ਕਵਰਾਂ ਦੀਆਂ, ਹਨਾ ਜੀ, ਮਹਿੰਗੀਆਂ
ਹਾਂ ਹਾਂਜੀ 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 ਹਾਂਜੀ। ਆਹ ਰੇਡੀਓ ਚੱਲਦਾ ਕੀਤਾ ਜੀ
ਅੱਛਾ, 1924 ਦਾ ਰੇਡੀਓ ਆ।
1924 ਦਾ ਜੀ। ਹਾਂਜੀ
1924 ਦਾ ਕਿੰਨਾ ਸੋਹਣਾ, ਉਹ ਟਾਈਮ ਤੇ ਮਹਿੰਗਾ ਹੋਊਗਾ, ਤਗੜੇ ਬੰਦੇ ਕੋਲੇ ਹੋਊਗਾ, ਹਨਾ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਆ ਜਾਓ ਜੀ।
ਹਾਂਜੀ,
ਅੱਛਾ, ਆਹ ਖੁੰਡੇ ਸਾਂਭ ਲਈ।
ਹਾਂਜੀ, ਇਹ ਖੁੰਡੇ ਆ ਜੀ। ਇਹ ਗੁੱਡੀ।
ਅੱਛਾ, ਇਹ ਗੁੱਡੀ।
ਆਪਣੇ ਛੋਟੀਆਂ ਗੁੱਡੀਆਂ, ਪਹਿਲਾਂ ਗੁੱਡੀਆਂ ਬਣਾਉਂਦੇ, ਹੁਣ ਤਾਂ ਲੋਕ ਕੰਪਿਊਟਰ ਲੱਗ ਗਏ ਜੀ, ਮੋਬਾਈਲਾਂ ਨੇ ਸਾਰਾ ਕੁਝ ਖੋਲਿਆ ਜੀ।
ਹਾਂਜੀ, ਜਿਹੜੇ ਗੁੱਡੀਆਂ ਪਟੋਲੇ ਕਹਿੰਦੇ ਹੁੰਦੇ, ਉਹ ਕਹਿੰਦੇ ਬਾਵਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ।
ਗੁੱਡੀਆਂ ਪਟੋਲੇ ਜੀ। ਹਾਂ ਹਾਂ ਹਾਂ, ਆਹ ਗੁੱਡੀਆਂ ਬਣਾਈਆਂ ਹੁੰਦੀਆਂ ਸੀ।
ਅੱਛਾ, ਆਹ ਗੁੱਡੀਆਂ ਰਹਿੰਦੀਆਂ ਸੀ ਘਰੇ।
ਹਾਂਜੀ ਹਾਂਜੀ, ਇਹ ਗੁੱਡੀਆਂ ਸੀ।
ਅੱਛਾ, ਇਹ ਕੁੜੀਆਂ ਬਣਾ ਲੈਂਦੇ ਆ।
ਆਹ ਪਟੋਲੇ ਸੀ, ਇਹਨਾਂ ਨਾਲ ਕੁੜੀਆਂ ਖੇਡਦੀਆਂ ਜੀ।
ਪਟੋਲੇ ਇਹਨੂੰ ਕਹਿੰਦੇ ਜੀ?
ਹਾਂ, ਇਹ ਪਟੋਲੇ ਛੋਟੇ ਛੋਟੇ ਉੱਤੇ ਇਹਨਾਂ ਦੇਣ ਵਾਸਤੇ।
ਅੱਛਾ ਅੱਛਾ, ਗੁੱਡੀਆਂ ਪਟੋਲੇ।
ਹਾਂ, ਇਹ ਗੁੱਡੀਆਂ ਪਟੋਲੇ ਆ ਜੀ। ਹਾਂ, ਇਹ ਵੀ ਇਹਨਾਂ ਨੂੰ ਸਾਂਭ ਕੇ ਰੱਖ ਲਓ, ਫਿਰ ਜਾਣ ਤੋਂ ਬਾਅਦ ਰੁਲ ਜਾਣਗੀਆਂ।
ਅੱਛਾ, ਇਹ ਵੀ ਬਹੁਤ ਪੁਰਾਣੀ ਹੈ ਜੀ।
ਹਾਂਜੀ ਹਾਂਜੀ,
ਅੱਛਾ, ਇਹ ਬਾਬਲ ਦੇ ਘਰੇ ਛੱਡ ਜਾਂਦੇ ਆ ਵੀ ਇਹਨੂੰ ਯਾਦਾਂ ਰੱਖ ਲਓ।
ਬਸ ਇੱਥੇ ਰੋਲਾ। ਹਾਂ, ਹੁਣ ਤਾਂ ਫਿਰ ਬਣਨੋਂ ਹਟ ਗਿਆ ਜੀ, ਹੁਣ ਤਾਂ ਕੀ ਕੀ ਰਹਿਣੀਆਂ ਜੀ।
ਤੁਹਾਨੂੰ ਪਤਾ ਹੀ ਹੈ।
ਹਾਂ, ਰੁਲ ਗਿਆ ਸਾਰਾ ਕੁਛ। ਇਹ ਗੁੱਡੀਆਂ ਦੇ ਖੇਡਣ ਵਾਲੀ ਦੱਬ ਲਈ ਕਬੀਲਦਾਰੀ ਨੇ, ਹੈਂ, ਉਧਰ ਉਲਝ ਗਿਆ ਜੀ ਸਾਰਾ ਕੁਛ।
ਹਾਂਜੀ। ਹੂੰ। ਹਾਂਜੀ, ਗੁੱਡੀਆਂ ਨਾਲ ਆਹ ਪੁਰਾਣੀ ਟਾਣ।
ਇਹ ਟਾਂਡਾ ਪੁਰਾਣੀਆਂ ਜੀ। ਹਾਂ, ਆਹ ਦੇਖੋ, ਆਹ ਬਲਬਾਂ ਦੇ ਡਿਜ਼ਾਈਨ ਬਣਾਏ ਹੋਏ ਆ।
ਹੱਥੀਂ ਹੈ ਨਾ ਜੀ, ਹੱਥੀਂ ਬਣਾਏ ਹੋਏ ਆ।
ਹਾਂਜੀ ਹਾਂਜੀ, ਹੱਥੀਂ ਆ, ਸਾਰਾ ਕੁਛ ਹੱਥੀਂ ਬਣਾਇਆ ਵਾ ਜੀ।
ਹਾਂਜੀ, ਆਹ ਲਟੈਣ ਆ ਗਈ।
ਹਾਂਜੀ, ਇਹ ਲਟੈਣ ਆ ਜੀ ਕਿਤੇ ਆਪਣੇ।
ਹੁਣ ਵਾਲਿਆਂ ਨੂੰ ਨਹੀਂ ਪਤਾ ਹੁਣ ਲਟੈਣ ਕੀ ਹੁੰਦੀ ਸੀ।
ਹਾਂਜੀ, ਇਹ ਲਟੈਣ ਮਤਲਬ ਕਿ ਮੋਟੀ ਲੱਕੜ ਹੁੰਦੀ।
ਛੱਤ ਦਾ ਮੇਨ ਜਿਵੇਂ ਆਪਾਂ ਗਾਡਰ ਕਹਿ ਦਈਏ।
ਹਾਂਜੀ, ਉਹ ਅਸੀਂ ਚਿੜੀਆਂ ਫੜਦੇ ਰਹੇ, ਸ਼ਾਇਦ ਤੁਸੀਂ ਫੜੀਆਂ ਹੋਣ।
ਹਾਂਜੀ, ਇਸ ਤਰ੍ਹਾਂ ਚਿੜੀਆਂ। ਹਾਂਜੀ, ਹਾਂ, ਰੱਸੀ ਖਿੱਚ ਦੇਣੀ, ਡੱਕਾ ਨਿਕਲ ਜਾਣਾ।
ਫੜਦੇ ਹੁੰਦੇ ਸੀ ਨਾ। ਹਾਂ ਹਾਂ, ਥੱਲੇ ਦਾਣੇ ਧਰੇ ਹੁੰਦੇ,
ਹਾਂ, ਦਾਣੇ ਤੇ ਚਿੜੀ ਆ ਜਾਣੀ ਤੇ ਚਿੜੀ ਫਿਰ ਹਾਂਜੀ, ਫਿਰ ਹਾਂਜੀ ਹਾਂਜੀ,
ਫਿਰ ਉਹਨੂੰ ਰੰਗ ਕੇ ਛੱਡਦੇ ਜੀ, ਵੀ ਆਹ ਮੇਰੀ ਆ, ਮੇਰੀ ਆ। ਇਹ ਚਿੜੀਆਂ ਦਾ ਮਾਰਨ ਗਵਾਰਾਂ ਦਾ ਹਾਸਾ, ਕਈ ਵਾਰੀ ਮਾਰ ਵੀ ਦਿੰਦੇ ਸੀਗੇ ਜਵਾਕ ਸਾਂਭਲੇ ਵੇ।
ਹਾਂ ਹਾਂ,
ਹੈਂ, ਆਪਣਾ ਦਾ ਹਾਸਾ ਸੀ, ਉਹਨਾਂ ਦਾ ਮਰਨ ਸੀ।
ਹਾਂਜੀ।
ਇਹ ਖੂਹ ਬਣਾਇਆ ਵਾ ਜੀ।
ਇਸ ਤਰ੍ਹਾਂ ਖੂਹ ਚ ਪਾਣੀ ਕੱਢਦੇ ਪਹਿਲਾਂ ਜੀ?
ਹਾਂ ਹਾਂ, ਹਾਂਜੀ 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 ਹਾਂਜੀ,
ਅੱਛਾ, ਇਸ ਤਰ੍ਹਾਂ ਹੱਥੀਂ। ਤੇ ਆ ਤੌੜਾ ਪਿਆ ਜੀ ਜਿਵੇਂ ਇਹ। ਅੱਛਾ, ਤੌੜਾ ਭਰ ਕੇ।
ਤੌੜੇ 'ਚ ਪਾਉਂਦੇ ਜੀ। ਹਾਂਜੀ, ਤੌੜੇ 'ਚ ਪਾਉਂਦੇ।
ਅੱਛਾ, ਬਾਲਟੀ ਹੈ ਇਹ ਜਿਹੜੀ?
ਹਾਂ, ਇਹ ਰਬੜ ਦੀ ਆ ਜੀ।
ਅੱਛਾ, ਆ ਇਸ ਤਰ੍ਹਾਂ ਬਾਲਟੀ ਹੁੰਦੀ, ਇਹ ਵੀ ਪੁਰਾਣੀ ਹੈ ਜੀ?
ਹਾਂਜੀ ਹਾਂਜੀ, ਇਹ ਜਦੋਂ ਮੰਗਾਈ ਸੀ ਜੀ ਇਹ ਡਰਾਈਵਰ ਤੋਂ।
ਅੱਛਾ
ਵੈਸੇ ਡੋਲ ਹੁੰਦੇ ਸੀ ਉਦੋਂ ਲੋਹੇ ਦੇ।
ਅੱਛਾ, ਡੋਲ ਹੁੰਦੇ।
ਹਾਂਜੀ, ਡੋਲ।
ਠੀਕ ਹੈ ਜੀ।
ਹਾਂਜੀ, ਉਹ ਡੋਲ ਫਿਰ ਗਲ ਗੁਲ ਜਾਂਦੇ ਜੀ ਸਮੇਂ ਨਾਲ।
ਹਾਂਜੀ ਹਾਂਜੀ, ਬਹੁਤ ਸੋਹਣਾ ਵਿਰਸਾ ਸੰਭਾਲ ਰੱਖਿਆ ਜੀ।
ਹਾਂਜੀ, ਇਹਨੂੰ ਘੜਵੰਜੀ ਕਹਿੰਦੇ ਆ ਜੀ।
ਕਿਹੜੀ ਨੂੰ ਜੀ?
ਇਸ ਨੂੰ
ਜਿੱਥੇ ਤੌੜੇ ਰੱਖਦੇ?
ਤੌੜੇ, ਹਾਂ, ਇਹਨੂੰ ਘੜਵੰਜੀ ਬੋਲਦੇ ਸੀ ਜੀ।
ਅੱਛਾ, ਜਿੱਥੇ ਤੌੜੇ ਰੱਖਦੇ ਉਹਨੂੰ ਕੜਵੰਜੀ ਕਹਿੰਦੇ। ਅੱਛਾ, ਇਸ ਤਰ੍ਹਾਂ ਕੜਵੰਜੀ।
ਹਾਂ, ਇਹ ਹੈ ਨਾ ਵੀ ਤੌੜੇ ਵੀ ਸਾਫ਼ ਸੂਫ ਥੱਲੇ ਰਹੇ, ਕੱਚਾ ਥਾਂ ਹੁੰਦਾ, ਭਿੱਜੇ ਨਾ।
ਹਾਂ, ਇਹ ਘਰਾਂ 'ਚ ਵੀ ਬਣੇ ਹੁੰਦੇ।
ਜਿਹੜੇ ਜੀ ਤਗੜੇ ਘਰ, ਉੱਥੇ ਤਾਂ ਝੋਰ ਪਾ ਕੇ ਜਾਂਦੇ ਮਸ਼ਕ ਨਾਲ ਪਾਣੀ।
ਹਾਂਜੀ, ਮਹਿਰੇ।
ਜਿਹੜੇ ਆਪਣੇ ਆਪ ਘਰ ਹੁੰਦੇ, ਉਹ ਬੁੜੀਆਂ ਆਪ ਲੈ ਕੇ ਆਉਂਦੀਆਂ।
ਹੂੰ। ਅੱਛਾ, ਇਹ ਘਰਾਂ 'ਚ ਬਣੀ ਹੁੰਦੀ ਕੜਵੰਜੀ।
ਘਰਾਂ 'ਚ ਬਣਾਏ ਹੁੰਦੇ, ਕੱਚੀਆਂ ਪੱਕੀਆਂ, ਸੋਹਣੀਆਂ ਮਾੜੀਆਂ ਚੰਗੀਆਂ ਜੀ।
ਹਾਂ, ਅੱਛਾ, ਤੁਰਿਆ ਆਇਆ ਸ਼ੁਰੂ ਤੋਂ, ਸਹੀ ਗੱਲ ਹੈ ਜੀ।
ਗਰੀਬੀ ਅਮੀਰੀ ਦਾ ਫਰਕ ਸ਼ੁਰੂ ਤੋਂ ਤੁਰਿਆ ਆ ਜੀ। ਹਾਂਜੀ, ਰਹੂਗਾ ਵੀ ਉਹ ਜੀ।
ਹਾਂਜੀ, ਉਧਰ ਮਸ਼ੀਨ ਦਿਖਾ ਦਈਏ ਜੀ।
ਹਾਂਜੀ, ਉਹ ਫਿਰ ਇੱਧਰ ਦੀ ਆ ਜਾਏਂਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਕੁੱਲੀ ਆ ਸਾਡਾ, ਇਹ ਸਰਪੰਚ ਦਾ।
ਅੱਛਾ, ਇਹ ਕੁੱਲੀ ਬਾਬੇ ਬਿਸ਼ਨੇ ਦੀ ਬੈਠਕ ਹੈ ਜੀ।
ਹਾਂਜੀ, ਬਾਬੇ ਬਿਸ਼ਨ ਦੀ ਇਹ ਮਾਨ ਆ ਜੀ, ਮਾਨਦਾਰ ਕਾਟਾ ਜੀ ਇਹ।
ਅੱਛਾ, ਹਾਂਜੀ
ਹਰਭਜਨ ਮਾਨ ਦਾ। ਬਾਬੇ ਬਿਸ਼ਨ ਦੀ ਬੈਠ ਕੇ ਚਰਚਾ ਦੇ ਵਿੱਚ ਰਹਿੰਦੀ, ਉਹ ਵੀ ਤਾਂ ਜੀ।
ਹਾਂਜੀ ਹਾਂਜੀ,
ਇਹ ਵਿਆਹ ਦੇ ਕਾਰਡ ਆ ਜੀ ਸਾਰੇ।
ਹਾਂ, ਆਹ ਪੱਖਾ ਵੀ ਬਹੁਤ ਪੁਰਾਣਾ ਹੋਊਗਾ ਜੀ।
ਹੈਂ, ਕੋਈ ਇਹ ਹੈਗਾ ਜੀ 75 ਦਾ।
1975 ਦਾ ਟੇਬਲ ਫੈਨ,
ਹਾਂਜੀ ਹਾਂਜੀ ਹਾਂਜੀ, ਟੇਬਲ ਫੈਨ ਜੀ, ਚਾਲੂ ਹਾਲਤ 'ਚ ਜੀ।
ਇਹ ਵੀ ਹੁਣ ਚਾਲੂ ਹਾਲਤ ਰੱਖਿਆ ਹੋਇਆ ਜੀ। ਠੀਕ ਹੈ ਜੀ।
ਹਾਂਜੀ, ਆਹ ਲਓ ਪੁਰਾਣੀ ਰੂਪ ਬਸੰਤ ਦਾ ਕਿੱਸਾ ਜੀ।
ਅੱਛਾ, ਰੂਪ ਬਸੰਤ ਦਾ ਕਿੱਸਾ। ਪਹਿਲਾਂ ਆਹ ਕਿੱਸੇ ਪੜ੍ਹਦੇ ਜਿਹੜੇ ਪੜ੍ਹੇ ਲਿਖੇ ਹੁੰਦੇ ਹਨ।
ਹਾਂਜੀ ਹਾਂਜੀ, ਸਾਂਝੇ ਥਾਂ ਜਾ ਕੇ ਨਾ, ਲਾਹੌਰ ਦੀਆਂ ਪ੍ਰਿੰਟਿੰਗ ਪ੍ਰੈਸਾਂ ਹੋਈਆਂ ਜੀ ਇਹ।
ਹਾਂਜੀ ਹਾਂਜੀ, ਲਾਹੌਰ ਦੀਆਂ ਪ੍ਰਿੰਟਿੰਗ ਪ੍ਰੈਸਾਂ ਦਾ ਛਪਿਆ ਹੋਇਆ।
ਹਾਂਜੀ, ਆਹ ਇਹ ਸਾਡੇ ਦਾਦੇ ਦਾ ਪਾਸਪੋਰਟ ਹੈ ਇੱਕ ਬਹੁਤ ਪੁਰਾਣਾ।
ਅੱਛਾ, ਤੁਹਾਡੇ ਦਾਦਾ ਜੀ ਦਾ ਪਾਸਪੋਰਟ ਹੈ ਜੀ?
ਹਾਂਜੀ ਹਾਂਜੀ, ਇਹ ਹੈਗਾ ਜੀ, ਇਹ ਸੰਘਈ ਦਾ ਬਣਿਆ ਹੋਇਆ।
ਕਿੰਨਾ ਕੁ ਪੁਰਾਣਾ ਜੀ? ਅੱਛਾ ਜੀ,
ਹਾਂਜੀ।
ਆ ਫੋਟੋ ਲੱਗੀ ਹੋਈ ਹੈ,
ਸਾਰੀਆਂ ਫੋਟੋ ਜੀ ਅਮਰ ਸਿੰਘ ਦੀ, ਵੱਡੀ ਫੋਟੋ ਕਰਵਾ ਲਈ ਸੀ।
ਤਾਂ ਹੀ ਪਾਸਪੋਰਟ ਸਾਈਜ਼ ਫੋਟੋ ਕਹਿੰਦੇ ਹੁੰਦੇ।
ਹਾਂਜੀ ਹਾਂਜੀ ਹਾਂਜੀ। ਵਗੈਰਾ ਕਈਆਂ ਕੁਈਆਂ ਜਿਹੜਾ ਆਪਣੇ ਪਿੰਡਾਂ 'ਚ ਆਉਂਦੇ ਸੀ ਬਣਾਉਣ।
ਹਾਂਜੀ ਹਾਂਜੀ ਹਾਂਜੀ। ਹੁਣ ਉਹ ਵੀ ਕੰਮ ਛੱਡ ਗਏ।
ਹਾਂ, ਉਹ ਕੰਮ ਛੱਡ ਗਏ ਜੀ।
ਉਹਨਾਂ ਨੂੰ ਇਹ ਵਿਆਹ 'ਚ ਦਿੰਦੇ ਹੁੰਦੇ ਜੀ?
ਹਾਂ, ਇਹ ਵਿਆਹ 'ਚ ਦਿੰਦੇ ਜੀ ਉਹ ਸਮੇਂ ਤੇ, ਇਹ ਦੋ ਥਾਈਂ ਬਣਦੀਆਂ ਸੀ ਕਹਿੰਦੇ।
ਅੱਛਾ, ਕਿੱਥੇ ਕਿੱਥੇ ਜੀ?
ਕਈ ਥਾਈਂ ਮੈਨੂੰ ਵੀ ਫੋਨ ਵੀ ਆ ਜਾਂਦੇ ਆ, ਕਿਤੇ ਰਤੀਏ ਬੋਲੇ ਕਹਿੰਦੇ, ਇੱਕ ਤਾਂ ਰਤੀਏ ਬੋਲੇ ਬਣਦੇ ਸੀ, ਇਹ ਕਹਿੰਦੇ ਗੰਗੂਏ ਬਣਦੇ ਸੀ, ਗੰਗੂਆ ਹਿਸਾਰ ਦੇ ਨਾਲ ਆ,
ਅੱਛਾ ਜੀ, ਰਤੀਏ। ਅੱਛਾ, ਉੱਥੇ ਇਹ ਸਾਰੀ ਪਿੱਤਲ ਦੀ ਬਣੀ ਹੋਈ ਹੈ ਜੀ?
ਪਿੱਤਲ ਦਾ ਪੱਤਰਾ ਚੜਿਆ ਹੋਇਆ ਜੀ ਇੱਥੇ।
ਅੱਛਾ, ਪੱਤਰਾ ਚੜਿਆ, ਘੁੰਗਰੂ ਲੱਗੇ ਆ।
ਹਾਂ ਹਾਂ, ਉਸ ਸਮੇਂ ਤੇ ਛਣਕੇ ਹੁੰਦੇ, ਸਾਨੂੰ ਦੱਸਿਆ ਵੀ ਉਸ ਸਮੇਂ ਤੇ ਕਹਿੰਦੇ 50,000 ਦੀ ਬਣਦੀ ਸੀ ਜੀ ਉਸ ਸਮੇਂ ਤੇ।
ਮਹਿੰਗੇ ਹੋ ਜੀ ਉਹ ਸਮੇਂ ਤੇ ਇਹ?
ਹਾਂ ਹਾਂਜੀ ਹਾਂ, ਜਦੋਂ ਆਪਣੇ ਸੜਕਾਂ ਨਹੀਂ ਸੀ।
50,000 ਦੀ ਉਹ ਸਮੇਂ ਤੇ। ਅੱਛਾ, ਜਦੋਂ ਸੜਕਾਂ ਨਹੀਂ ਸੀ।
ਹਾਂਜੀ, ਉਸ ਸਮੇਂ ਦੇ ਗੱਡੀਆਂ।
ਬੜੀ ਪਿੱਤਲ ਪੁੱਤਲ ਲੱਗੀ ਆ ਜੀ ਮੂਹਰੇ, ਬਾਬਾ ਫੋਟੋ ਲੱਗੀ ਆ ਬਾਬੇ ਦੀ।
ਹਾਂਜੀ, ਰੌਲਾ ਦਾ ਕਲਾ ਦਾ ਬਣਾਉਣ ਦਾ ਜੀ, ਮਿਹਨਤ ਕਿਵੇਂ ਕੀਤੀ ਆ, ਚੰਮ ਲੱਗਿਆ ਹੋਇਆ ਸਾਰਾ ਜੀ।
ਅੱਛਾ, ਸਾਰਾ ਚਮੜਾ ਹੈ, ਦੇਖੋ ਆਹ ਸਾਰਾ ਪਿੱਤਲ ਲੱਗਿਆ ਦੇਖੋ।
ਹਾਂ, ਇਹਦੇ ਉੱਤੇ ਚੰਮ ਨਾਲ ਕੋਈ ਹੋਈ ਹੈ। ਹਾਂਜੀ ਹਾਂ
ਹੈ ਵਿੱਚ ਇਹਦੇ ਫਿਰ ਦੋ ਬੰਦੇ ਬਹਿੰਦੇ ਸੀ ਜੀ?
ਹਾਂ ਬਈ, ਪਰਿਵਾਰ ਹੀ ਇਹਨਾਂ ਇਹ ਐਡਜਸਟਮੈਂਟ ਸੀ ਜੀ, ਉੱਤੇ ਢੱਕ ਲੈਂਦੇ, ਮੀਂਹ ਕਣੀ ਹੁੰਦਾ ਹੈ।
ਅੱਛਾ, ਪਰਿਵਾਰ। ਹਾਂ, ਉਹਨਾਂ ਦੀ ਕਾਰ ਹੀ ਸੀ ਇਹ।
ਇੱਥੇ ਆ, ਹਾਂ, ਆਹ ਦਰਾਜ ਸੀ ਇਹਨਾਂ ਦੇ, ਆਹ ਦੇਖੋ, ਆਹ ਦਰਾਜ ਇੱਧਰ ਅੰਦਰ ਇਹ ਸਮਾਨ ਸਮੂਨ ਆ ਜਿਹੜਾ, ਇਹ ਆਹ ਦਰਾਜ।
ਅੱਛਾ, ਜ਼ਰੂਰੀ ਚੀਜ਼ ਜਿਹੜੀ ਕੋਈ ਟੂਮ ਜਾਂ ਪੈਸਾ ਆ ਦਰਾਜ।
ਹਾਂ ਹਾਂ, ਆਹ ਦੇਖ, ਹਾਂ ਆਹ ਦੇਖੋ ਦਰਾਜ ਆ ਦੇਖੋ। ਹਾਂਜੀ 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 ਹਾਂ, ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ ਦੇਖੋ, ਸਾਰੀ ਤੇ ਪਿੱਤਲ ਚੜਿਆ ਹੋਇਆ ਨਾ ਜੀ।
ਇਹ ਟਾਈਮ ਪੀਸ ਸਾਰਾ ਆਪਣਾ ਟਾਈਮ ਸਾਡਾ ਪਾਣੀ ਵੱਢਦਾ ਰਿਹਾ ਜੀ।
ਅੱਛਾ, ਸਾਰਾ ਪਿੰਡ ਪਾਣੀ ਵੱਢਦਾ ਰਿਹਾ ਟਾਈਮ ਪੀਸ ਤੋਂ।
ਹਾਂਜੀ, ਮੀਰਾ ਦੱਸਦੇ ਜੀ ਵੀ ਆਹ ਟਾਈਮ ਤੇ ਪਾਣੀ ਵੱਢ ਲਓ।
ਇਹ ਮੀਰਾ ਕੋਲੇ ਹੁੰਦਾ ਸੀ?
ਇਹ ਸਾਡੇ ਧਰਮਸ਼ਾਲਾ 'ਚ ਲਾਇਆ ਹੁੰਦਾ ਸੀ, ਹੁਣ ਗੁਰਦੁਆਰਾ ਸਾਹਿਬ ਬਣ ਗਿਆ।
ਅੱਛਾ ਅੱਛਾ, ਹਾਂਜੀ।
ਇੱਥੇ ਚਾਬੀ ਦੇ ਕੇ ਜਾਂਦੇ ਆ, ਫੰਨਰ ਸੀ ਇਹਦੇ ਵਿੱਚ।
ਅੱਛਾ ਜੀ।
ਹਾਂਜੀ, ਇਸ ਤੋਂ ਪਿੰਡ ਪਿੰਡ ਕੋਈ ਮਤਲਬ ਕਿ ਲੋਕਾਂ ਨੇ ਸਾਂਝੇ ਲਿਆਂਦੇ ਸੀ,
ਅੱਛਾ, ਸਾਰੇ ਪਿੰਡ ਦਾ ਸਾਂਝਾ ਹੁੰਦਾ ਸੀ ਇਹ।
ਸਾਂਝੇ ਸਾਂਝੇ ਹੁੰਦੇ ਸੀ ਜੀ।
ਆ ਮਿੱਤਰੋ ਦੇਖੋ, ਟਾਈਮ ਪੀਸ ਸਾਰੇ ਪਿੰਡ ਦਾ ਸਾਂਝਾ ਹੁੰਦਾ, ਸਾਰਾ ਪਿੰਡ ਇੱਕ ਟਾਈਮ ਪੀਸ ਤੋਂ ਪਾਣੀ ਵੱਢਦਾ।
ਬਿਲਕੁਲ ਜੀ।
ਮੀਰਾਬ ਦਾ ਕੰਮ ਹੁੰਦਾ ਟਾਈਮ ਦੱਸਣਾ, ਭਾਈ ਤੇਰੀ ਵਾਰੀ ਆ ਗਈ।
ਹਾਂਜੀ, ਉਦੋਂ 10 ਰੋਜੀ ਵਾਰੀ ਸੀ, ਉਦੋਂ ਬਾਅਦ ਆਪਣੇ 8 ਰੋਜੀ ਆ ਗਈ।
10 ਦਿਨਾਂ ਦੀ। ਠੀਕ ਠੀਕ ਹੈ ਜੀ।
ਹੁਣ ਗੱਡੇ ਆ ਜਾਓ ਜੀ।
ਅੱਛਾ, ਹੁਣ ਆਪਾਂ ਗੱਡੇ ਵੱਲ ਆ ਜਾਈਏ।
ਹਾਂਜੀ ਹਾਂਜੀ,
ਇਹ ਗੱਡਾ ਜੀ?
ਇਹ ਗੱਡਾ ਜੀ, ਇਹ ਸਾਨੂੰ 1940 ਦਾ ਬਣਿਆ ਵਾ ਜੀ। ਇਹ ਨਹੀਂ, ਇਹ ਫੂਲ ਦੇ ਬੰਦੇ ਨੇ ਦਿੱਤਾ ਸਾਨੂੰ।
ਅੱਛਾ, ਤੁਹਾਡਾ ਆਪਣਾ ਜੀ? ਅੱਛਾ, ਇਹ ਆ ਸਾਰਾ ਪਿੱਤਲ ਲੱਗਿਆ ਹੋਇਆ ਜੀ?
ਇਹ ਪਿੱਤਲ ਆ ਸਾਰਾ ਜੀ।
ਆ ਸਾਰਾ ਪਿੱਤਲ ਲੱਗਿਆ, ਲੱਕੜ ਦੇ ਟਾਇਰ।
ਹਾਂਜੀ ਹਾਂਜੀ, ਲੱਕੜ ਦੇ ਟਾਇਰ ਆ ਜੀ,
ਅੱਛਾ, ਪਿੱਤਲ ਦੀਆਂ ਮੋਰਨੀਆਂ ਪਾਈਆਂ।
ਬਿਲਕੁਲ ਮੋਰਨੀਆਂ ਜੀ।
ਇਹ ਉਦੋਂ ਕਿੰਨੇ ਕੁ ਪੈਸੇ ਦਾ ਬਣਦਾ ਸੀ ਜੀ?
ਆਹ ਦੇਖੋ, ਆਹ ਮਗਰਮੱਛ ਦਾ ਮੂੰਹ ਆ।
ਹਾਂਜੀ
ਮਨੁੱਖ ਹਰ ਵਕਤ ਬੰਦਿਆਂ ਨਾਲ ਜੁੜਿਆ ਰਿਹਾ, ਪਸ਼ੂਆਂ ਨਾਲ, ਜਾਨਵਰਾਂ ਨਾਲ।
ਹਾਂਜੀ ਹਾਂਜੀ।
ਹਾਂ, ਆਹ ਮਗਰਮੱਛ ਦਾ ਮੂੰਹ ਆ। ਆਹ ਦੇਖੋ, ਆਹ ਮੋਰਨੀ ਆ, ਆਹ ਦੇਖੋ।
ਆ ਮੋਰਨੀ ਪਾਈ, ਸ਼ੌਂਕ ਦੀ ਚੀਜ਼ ਹੁੰਦੀ ਸੀ ਮੋਰਨੀ।
ਹਾਂ ਹਾਂਜੀ, ਆਹ ਤੋਤਾ ਜੀ।
ਹਾਂ, ਤੋਤੇ ਪਏ ਆ।
ਹਾਂਜੀ, ਤੇ ਆਹ ਮੋਰਨੀ ਆ ਗਈ ਫੇਰ, ਕਿੰਨੀ ਸਾਫ ਆ।
ਹਾਂ, ਪਿੱਤਲ ਦੀ।
ਆਹ ਮੁੱਛ ਆ ਗਈ ਜੀ ਆਪਣੀ।
ਅੱਛਾ, ਮੁੱਛ ਹੈ, ਠੀਕ ਹੈ।
ਹਾਂਜੀ ਹਾਂਜੀ, ਆਹ ਘੋੜੇ ਦਾ ਮੂੰਹ ਬਣਾਇਆ ਹੋਇਆ।
ਬਾਹਲਾ ਸ਼ੌਂਕੀ ਹੈ ਗੱਡਾ ਹੈ ਨਾ ਜੀ, ਘੋੜੇ ਦਾ ਮੂੰਹ।
ਹਾਂਜੀ, ਆਹ ਘੋੜੇ ਦਾ ਮੂੰਹ ਦੇਖੋ, ਆਹ ਕੰਨ ਬਣਾਏ ਹੋਏ ਸਾਰੇ ਜਾਨਵਰ ਦੇਖੋ।
ਹਾਂ ਹਾਂ। ਉਦੋਂ ਕਿੰਨੇ ਕੁ ਪੈਸੇ ਦਾ ਹੋਊਗਾ ਜੀ ਇਹ?
ਉਹਦਾ ਜੀ ਇਹ ਸਾਲ ਸਾਲ ਚ ਬਣੇ ਹੋਏ, ਉਹ ਕਹਿੰਦੇ ਸਾਲ ਲੱਗ ਗਿਆ ਸੀ।
ਇੱਕ ਸਾਲ ਬਣਾਉਣ ਤੇ?
ਹਾਂਜੀ, ਬਣਾਉਣ ਤੇ ਲੱਗ ਗਿਆ ਸੀ, 8-9 ਮਹੀਨੇ ਲੱਗ ਗਏ ਸੀ ਕਹਿੰਦੇ।
ਠੀਕ ਹੈ।
ਭੈਰੂ ਦੇ ਮਿਸਤਰੀ ਦਾ ਬਣਾਇਆ ਵਾ, ਉਹ ਅਸੀਂ ਪੁੱਛਦੇ ਫਿਰਦੇ ਹਾਂ।
ਭਾਈ ਰੁਪਏ ਦੇ ਮਿਸਤਰੀ ਮਸ਼ਹੂਰ ਆ ਹਨਾ ਜੀ?
ਹਾਂਜੀ, ਭੈਰੂ ਦੇ ਮਿਸਤਰੀ ਦਾ ਬਣਾਇਆ ਸੀ, ਪੁੱਛਦੇ ਫਿਰਦੇ ਆ ਵੀ ਕਿਹੜੇ ਮਿਸਤਰੀ ਦਾ ਨਾਂ ਵੀ ਲਿਖਾਂਗੇ ਸੀ ਉਹਦਾ।
ਅੱਛਾ, ਬੜੀ ਪਿੱਤਲ ਬੜੀ ਲੱਗੀ ਹੈ ਨਾ ਜੀ।
ਹਾਂ ਹਾਂਜੀ ਹਾਂਜੀ, ਇਹ ਫੂਲ ਦੇ ਬੰਦੇ ਇੱਥੇ ਦੇਖਣ ਆਏ ਸੀ ਜੀ, ਤੇ ਉਹ ਮੈਂ ਕਿਹਾ ਜੀ ਗੱਡੇ ਦੀ ਲੋੜ ਆ ਸਾਨੂੰ ਇੱਕ, ਕਹਿੰਦਾ ਸਾਡੇ ਪਿਆ, ਫਿਰ ਚੱਕ ਲਿਆ, ਫਿਰ ਤਿਆਰ ਅਸੀਂ ਕਰ ਲਿਆ ਜੀ ਇਹ।
ਹੂੰ ਹੂੰ। ਤੇ ਆਹ ਗੱਡੇ ਦਾ ਇਹਨੂੰ ਪੱਟ ਬੋਲਦੇ, ਇੱਥੇ ਬੰਦਾ ਬਹਿੰਦਾ।
ਹਾਂ, ਇਹਨੂੰ ਪੱਟ ਜੀ। ਹਾਂ, ਹੁਣ ਤਾਂ ਆਹੀ ਆਹ ਦੇਖੋ, ਆ ਮੈਨੂੰ ਮਿਲ ਗਿਆ ਜੀ ਕਿਸੇ ਪਾਰਟ ਦਾ ਲਿਖਿਆ, ਆ ਸਾਰੇ ਪਾਰਟ।
ਹਾਂ, ਸਾਰੇ ਨਾਂ ਲਿਖਤੇ, ਪੜ੍ਹ ਲਿਓ ਬਾਈ, ਲੈ ਸਕਰੀਨਸ਼ਾਟ ਲੈ ਕੇ।
ਹਾਂਜੀ ਹਾਂਜੀ ਹਾਂਜੀ, ਸਾਰੇ ਪਾਰਟ ਆ ਜੀ ਇਹਦੇ।
ਹੁਣ ਕਿੰਨੇ ਪੈਸੇ ਦਾ ਹੋਊਗਾ ਜੀ ਇਹ?
ਇਹ ਹੁਣ ਤੱਕ ਕਹਿੰਦੇ ਨਾ ਬੱਧਨੀ ਵਾਲੇ ਦਾ ਫੋਨ ਆਇਆ ਸੀ ਮੈਨੂੰ, ਜਗਸੀਰ ਦਾ, ਉਹ ਬਣਾਉਂਦਾ ਬੱਧਨੀ, ਉਹ ਕਹਿੰਦਾ ਮੈਂ 5 ਲੱਖ ਦਾ ਵੇਚਿਆ ਇਹ।
ਹਾਂਜੀ, ਹਾਂ। ਅੱਛਾ, ਇਹਦੇ ਨਾਲ ਦਾ ਇੰਨਾ ਪਿੱਤਲ ਤਾਂ ਫੇਰ ਵੀ ਨਹੀਂ ਲਾਇਆ ਹੋਣਾ।
ਹਾਂਜੀ, ਪਿੱਤਲ ਇਹਨਾਂ ਲੈ ਨਹੀਂ ਹੋਣਾ, ਬਸ ਹੁਣ ਆਹ ਨਵਾਂ ਚੀਜ਼ ਕਿਸੇ ਨੇ ਬਣਾਇਆ ਸੀ ਬਾਹਰੋਂ ਉਹਨੂੰ, ਕਹਿੰਦਾ ਬਾਈ ਮੈਂ 5 ਲੱਖ ਦਾ ਵੇਚਿਆ, ਹਜੇ ਮੇਰੇ ਕੋਲ ਫੋਟੋਆਂ ਹੈਗੀਆਂ ਉਹਦੀਆਂ।
ਅੱਛਾ ਜੀ, ਹਾਂ। ਅੱਛਾ, ਗੱਡਾ ਫਿਰ ਰੇਕ ਦੇ ਤਾਂ ਨਹੀਂ ਹੋਣਾ ਜੀ ਉਦੋਂ ਲਾਣੇ ਵਾਲਿਆਂ ਦੇ?
ਹਾਂ ਹਾਂ ਬਾਈ, ਉਦੋਂ ਲਾਣੇ ਵਾਲਿਆਂ ਨੇ ਜੀ। ਹਾਂ, ਹਜੇ ਟਰੈਕਟਰ ਦੇ ਵਿੱਚ ਥੋੜੀ ਕੀਮਤ ਆ, ਆਲਾ ਕਹਿੰਦਾ ਯਾਰ ਤੇਰਾ ਗੱਡਾ ਖੜਾ, ਕਹਾਵਤਾਂ ਸੀ ਜੀ, ਬਹੁਤ ਵੱਡੀ ਗੱਲ ਸੀ ਜੀ, ਗੱਡੇ ਜਿੰਨਾ ਆਸਾਨ ਕਰਦਾ ਤੂੰ।
ਹਾਂ ਹਾਂ। ਅੱਛਾ, ਬਹੁਤ ਅੱਛਾ, ਗੱਡੇ ਜਿੰਨਾ ਆਸਾਨ ਕਰਦਾ।
ਹਾਂ ਹਾਂ ਜੀ ਹਾਂ ਜੀ, ਬਹੁਤ ਵੱਡੀ ਗੱਲ, ਵੱਡੀ ਚੀਜ਼ ਸੀ ਜੀ।
ਬਹੁਤ ਵੱਡੀ ਚੀਜ਼ ਸੀ ਗੱਡਾ।
ਲਾਣੇ ਵਾਲੇ ਚਲਾਉਂਦੇ ਸੀ, ਇੱਕ ਬੰਦਾ ਚਲਾਉਣ ਨਹੀਂ ਸੀ, ਬਲਦ ਪਾਲਣੇ ਜੀ।
ਦੋ ਬਲਦ ਪਾਲਣੇ,
ਹਾਂ, ਫਿਰ ਕਿਤੇ ਖੇਤ ਵੀ ਲੈ ਕੇ ਜਾਣਾ, ਫਿਰ ਬਾਜ ਬਜਾਈ ਕਰਨੀ ਜੀ, ਸੌ ਬਹੁਤ ਕੁਛ ਥਾ।
ਖੁੱਬ ਵੀ ਜਾਣਾ।
ਫਿਰ ਗੱਡਾ ਘਰ ਵੀ ਪਾਉਣਾ ਵੀ ਇਹ ਖਰਾਬ ਨਾ ਹੋ ਜਾਏ।
ਹੂੰ। ਅੱਛਾ, ਗੱਡੇ ਦਾ ਘਰ ਅੱਡ ਹੁੰਦਾ, ਜਿਵੇਂ ਆਪਾਂ ਕਾਰਾਂ ਨੂੰ ਪਾਉਂਦੇ ਆ ਜਾਂ ਟਰੈਕਟਰਾਂ ਨੂੰ।
ਹਾਂ, ਅੱਡ ਹਾਂ ਛਤਰਾ ਪਾ ਗਿਆ। ਹਜੇ ਸ਼ਹਿਰਾਂ ਦੇ ਜਾ ਕੇ ਨੇੜੇ ਦੇਖੋ ਤੁਸੀਂ, ਗੱਡਾ ਖਾਨੇ ਦਾ ਹਜੇ ਨੌ ਬੋਲਦੇ ਆ ਜੀ।
ਹਾਂ, ਗੱਡੇ ਖਾਨੇ ਹੈਗੇ ਆ।
ਰਾਮਪੁਰੇ ਪੁੱਛ ਲਓ ਤੁਸੀਂ, ਬਰਨਾਲੇ ਪੁੱਛ ਲਓ, ਜਿੱਥੇ ਮਰਜ਼ੀ ਜਾਓ।
ਅੱਛਾ, ਜਦੋਂ ਦਾਣੇ ਲੈ ਕੇ ਜਾਂਦੇ ਫਿਰ ਉਹ ਗੱਡਾ, ਗੱਡਾ ਘਰ ਚ ਗੱਡਾ ਖਾਨਾ,
ਹਾਂਜੀ, ਉਹ ਫਿਰ ਗੱਡੇ ਉੱਥੇ ਖੜਾ ਜਾਂਦੇ ਜੀ। ਹਾਂ, ਹਜੇ ਗੱਡੇ ਖਾਨੇ ਹਜੇ ਬਾਹਰ ਪਿਆ, ਤੁਸੀਂ ਉੱਥੇ ਮਰਜ਼ੀ ਪੁੱਛ ਲਿਓ।
ਲੱਕੜ ਦੇ ਪਹੀਏ, ਗੱਡੇ ਖਾਨੇ ਦਾ।
ਹਾਂ, ਐਡਰੈਸ ਮਿਲੂ ਤੁਹਾਨੂੰ ਗੱਡੇ ਖਾਨੇ ਦਾ।
ਹਾਂਜੀ।
ਹਾਂ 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 ਜੀ, ਇਹ ਵੀ ਓਲਡ ਆ, ਉਹਦੇ ਨੰਬਰ ਦੇ ਜੀ, ਅਹਿਲਕਾਰਾਂ ਦੇ ਕੋਈ ਜਾਂ ਅੰਗਰੇਜ਼ ਬੈਠੇ ਹੋਏ ਇਹਨਾਂ ਤੇ।
ਆਹ ਕੁਰਸੀਆਂ ਇਹ ਵੀ ਪੁਰਾਣੀਆਂ ਜੀ? ਅੱਛਾ, ਅੰਗਰੇਜ਼ਾਂ ਦੇ ਬੈਠਣ ਨੂੰ ਹੁੰਦੀਆਂ, ਨੰਬਰਦਾਰਾਂ ਦੇ ਹੁੰਦੀਆਂ।
ਹਾਂ, ਜਾਂ ਤਗੜੇ ਘਰਾਂ ਦੇ ਵਿੱਚ ਜੀ। ਹਾਂ, ਨੰਬਰਦਾਰ ਕੋਈ ਜੈਲਦਾਰ, ਇਹ ਸਾਨੂੰ ਟੁੱਟੀਆਂ ਵਾਲੇ ਮਿਲ ਗਿਆ, ਰਿਪੇਅਰ ਕਰ ਲਈ ਜੇ, ਕੋਈ ਅਖਬਾਰ ਪੜ੍ਹਨਾ, ਧੁੱਪੇ ਬੈਠਣਾ ਹੈ, ਆਰਾਮ ਕੁਰਸੀ ਵੱਜਦੀ ਸੀ ਜੀ।
ਹਾਂ ਹਾਂ, ਰਾਮ ਕੁਰਸੀ।
ਹਾਂਜੀ ਹਾਂਜੀ
ਇਸ ਤਰ੍ਹਾਂ ਛਤਰਾ ਪਿਆ ਹੁੰਦਾ।
ਹਾਂਜੀ, ਇਹਦੇ ਜਿਹੜੇ ਕੜੀਆਂ ਪਾਈਆਂ ਸਾਡੇ ਪਿੰਡ ਵੇਲੇ ਦੀਆਂ ਇਹ।
ਅੱਛਾ, ਜਿਹੜੀਆਂ ਕੜੀਆਂ ਤਾਂ ਹਾਂ, ਆਹ ਚੀਜ਼ ਇਹਨੂੰ ਕੜੀ ਕਹਿੰਦੇ ਆ ਹਨਾ।
ਹਾਂ, ਇਹ 250 250-300 ਸਾਲ ਪੁਰਾਣੀਆਂ ਫਰੰਗੀਆਂ ਵਾਲੀਆਂ ਕੜੀਆਂ।
250-300 ਸਾਲ ਪੁਰਾਣੀ ਕੜੀ।
ਹਾਂ, ਜਦੋਂ ਪਿੰਡ ਵੱਜਾ ਕਿਤੇ ਉਦੋਂ ਦੀਆਂ ਜੀ।
ਹਾਂਜੀ, ਉਦੋਂ ਦੀਆਂ ਨੇ।
ਹਾਂਜੀ
ਤੇ ਆਮ ਐਡੀ ਮਸ਼ੀਨ ਹੁੰਦੀ, ਇੱਕ ਜਣਾ ਉਹ ਕਰਦਾ, ਇੱਕ ਜਣਾ ਇੱਧਰੋਂ ਰੁੱਗ ਲਾਉਂਦਾ।
ਹਾਂਜੀ, ਇਹ ਵੱਡੇ ਚੱਕਰ ਵਾਲੀ ਮਸ਼ੀਨ। ਹਾਂ, 1932 ਦੇ ਤੇ ਆਈਆਂ ਜੀ ਮਸ਼ੀਨਾਂ ਇਹ।
ਅੱਛਾ, 1932 33 ਦੀ ਹੈ ਜੀ।
ਹਾਂ, ਲੋਕਾਂ ਨੇ ਬਹੁਤ ਸੌਖ ਮਹਿਸੂਸ ਕੀਤਾ, ਇਹ ਬੜੇ ਸੌਖੇ ਹੋਏ ਆ ਵੀ, ਪਹਿਲਾਂ ਵੱਢ ਕੇ ਉਤਰ ਕੇ ਪਾਉਂਦੇ ਜੀ।
ਪਹਿਲਾਂ ਉਵੇਂ ਵੱਢ ਕੇ। ਹੂੰ, ਬੰਦੇ ਦੇ ਡੌਲੇ ਵੀ ਬਣਦੇ ਜਿਹੜਾ ਮਸ਼ੀਨ ਗੇਟ ਦਾ।
ਹਾਂਜੀ ਬਿਲਕੁਲ, ਜਿਮ ਆ ਜੀ, ਕਿਸਮ ਦਾ ਜਿਮ ਸੀ।
ਹੂੰ ਹੂੰ, ਜਿਮ ਸੀ।
ਆਹ ਜਾਂਡਾ ਜੀ ਤਿਆਰ ਕਰ ਰਹੇ ਹਾਂ ਅਸੀਂ।
ਹੂੰ
ਇਹ ਸਾਡੇ ਪਿੰਡ ਇੱਕ ਜਾਂਡਾ, ਉਹ ਥੋੜ੍ਹਾ ਜਿਹਾ ਪਿੰਡ ਵੱਜਣ ਤੋਂ ਪਹਿਲਾਂ ਦਾ, ਇਹ ਉਹਦਾ ਖੋਖਾ ਲਿਆ ਕੇ ਮੈਂ ਲਾਇਆ ਜੀ ਇਹ 16 ਚ।
ਹੂੰ ਹੂੰ। ਅੱਛਾ, ਜੰਡ ਤਿਆਰ ਕਰ ਰਹੇ ਪੁਰਾਣਾ ਦਰਖਤ।
ਹਾਂ, ਹੋ ਗਿਆ ਇਹ ਬਸ ਤਿਆਰ ਹੁਣ।
ਠੀਕ ਹੈ ਜੀ।
ਹਾਂ, ਇਹ ਪਾਸੜੇ ਪਿਆ ਜੀ, ਪਾਸੜੇ।
ਕੀ ਚੀਜ਼ ਜੀ? ਮਤਲਬ?
ਇਹ ਜਦੋਂ ਕਿਤੇ ਆਹ ਪੋਚਾ ਵਗੈਰਾ ਆ ਜਾਂਦਾ, ਮਿੱਟੀ ਮੀਂਹ ਪੈ ਜਾਂਦਾ ਜੀ, ਸਾਡੇ ਕੱਚੇ ਘਰ ਹੁੰਦੇ ਲੈ ਜਾਂਦੇ, ਫਿਰ ਇਹ ਬੁੜੀਆਂ ਨੂੰ ਭਿਉਂ ਕੇ ਜੀ ਪੋਚੇ ਨੂੰ ਦੁਬਾਰਾ ਪਰੋਲਿਆਂ ਨਾਲ ਫੇਰਦੀਆਂ।
ਹਾਂ, ਅੱਛਾ ਅੱਛਾ, ਹਾਂ ਹਾਂ। ਅੱਛਾ, ਪੋਚੇ ਦੇ ਆ ਇਹ।
ਹਾਂ, ਪੋਚੇ ਦੇ, ਪਾਂਡੋ ਦੇ।
ਅੱਛਾ, ਇਹਨੂੰ ਭਿਉਂਦੇ ਪਾਂਡੋ ਦੇ ਆ, ਭਿਉਂ ਕੇ ਪੋਚਾ ਮਾਰ ਦਿੰਦੇ।
ਹਾਂਜੀ ਬਿਲਕੁਲ ਜੀ, ਉਹ ਹੈ ਘਰ ਫਿਰ ਬਣ ਜਾਂਦੇ ਜੀ।
ਠੀਕ ਹੈ ਜੀ।
ਬਹੁਤ ਲੋਕ ਇੱਧਰ ਲੱਗੇ ਹੋਏ ਸੀ, ਧਿਆਨ ਨਹੀਂ ਸੁਰ ਪਾਸੇ ਤਾਂ ਦੇਖੋ।
ਇਹ ਕੀ ਚੀਜ਼ ਹੈ ਜੀ?
ਇਹ ਚੱਕ ਆ ਜੀ ਭਾਂਡੇ ਬਣਾਉਣ ਵਾਲਾ।
ਭਾਂਡੇ ਬਣਾਉਣ ਵਾਲਾ ਚੱਕ, ਜਿਹੜਾ ਘੁਮਿਆਰਾਂ ਕੋਲੇ ਹੁੰਦਾ।
ਹਾਂ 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 ਹਾਂਜੀ ਹਾਂਜੀ,
ਚੱਕ ਇਹਨੂੰ ਘੁਮਾਉਂਦੇ, ਉੱਤੇ ਇਹਦੇ ਭਾਂਡਾ ਬਣਦਾ।
ਮਾਂ ਕੇ ਇੱਥੇ ਇੱਥੇ ਪੱਠੇ ਬਣਾਈ ਜਾਂਦੇ ਆ।
ਹਾਂ, ਆਹ ਬੜੀ ਤਗੜੀ ਚੀਜ਼ ਸੀ ਹਾਰੇ।
ਹਾਰੇ ਜੀ,
ਇਹਦੇ ਵਿੱਚ ਦੁੱਧ ਰੱਖਦੇ ਹਨਾ ਜੀ?
ਦੁੱਧ ਕੜੀ ਜਾਂਦਾ ਸਾਰਾ ਦਿਨ ਜੀ, ਸਾਰਾ ਦਿਨ ਕੜੀ ਜਾਂਦਾ, ਲਾਲ ਹੋ ਜਾਂਦਾ, ਲੱਸੀ ਵੀ ਲਾਲ ਹੀ ਹੁੰਦੀ ਉਹਦੀ ਹੈ।
ਸਾਰਾ ਦਿਨ ਕੜੀ ਜਾਂਦਾ। ਅੱਛਾ, ਹਾਂ, ਤੇ ਦੁੱਧ ਪੀ ਵੀ ਲੈਂਦੇ ਹਨਾ, ਕਿਹਨੂੰ ਕਿਵੇਂ ਕਹਿੰਦੇ, ਕੱਚਾ ਦੁੱਧ, ਪੱਕਾ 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 ਦੁੱਧ ਬੋਲਦੇ,
ਕਾਹ ਨਹੀਂ ਦੇ ਉਹਦਾ ਐਡੇ ਕੱਚਾ ਦੁੱਧ ਪੱਕਾ ਬੋਲਦੇ ਸੀ ਇਹਨੂੰ। ਪੱਕਾ ਦੁੱਧ ਬੋਲਦੇ ਸੀ। ਖੰਡ ਪਾ ਕੇ ਇੰਨਾ ਟੇਸਟੀ ਲੱਗਦਾ ਜੀ, ਅੱਜ ਵੀ ਤੁਸੀਂ ਬਣਾ ਕੇ ਦੇਖੋ।
ਨਾਲ ਗੁੜ ਦਾ ਡਾਲਾ ਲੈ ਲੈਂਦੇ, ਨਾਲ ਗੁੜ ਦਾ ਸਾਰਾ ਦਿਨ ਤੂੰ ਇਹਦੇ ਵਿੱਚ ਪਾ ਦਿੰਦੇ ਪਾਥੀ ਤੇ ਧੁਖੀ ਜਾਂਦੇ ਹਨਾ ਜੀ।
ਬਿਲਕੁਲ ਜੀ, ਇਹ ਤਾਂ ਉਹ ਵੀ ਮਿੱਠਾ ਹੋ ਜਾਂਦਾ ਸੀ ਜੀ। ਬਿਲਕੁਲ। ਹੁਣ ਤਾਂ ਮਾਡਲ ਰਹਿ ਗਏ, ਹੁਣ ਤਾਂ ਪੈਕਟ ਆਉਣਗੇ ਹੁਣ ਸਮੇਂ 'ਚ।
ਬਸ।
ਇਹ ਨਲਕੇ ਵੀ ਸਾਡੇ ਜੈਮੀ ਸੀ, ਸਾਡੇ ਕੋਠੇ ਖੂਹਾਂ ਦੇ ਪਾਣੀ ਭਰਨਾ, ਫਿਰ ਨਲਕੇ ਆਏ ਜੀ, ਫਿਰ ਇਹਨਾਂ ਦੇ ਪਾਣੀ ਪਿਉਣਾ।
ਹਾਂਜੀ।
ਹੁਣ ਤਾਂ ਟੂਟੀਆਂ ਜੀ, ਬਟਨ ਦੱਬਦੇ ਆ।
ਇਹ ਕਿੰਨਾ ਕੁ ਪੁਰਾਣਾ ਹੋਊ ਜੀ?
ਇਹ ਤਾਂ ਯੂੰ ਨਿਸ਼ਾਨੀ ਬਣਾਈ ਆ, ਸਾਡੇ ਖੂਹ 'ਚੋਂ ਪਾਣੀ ਦਿੱਤਾ ਹੋਇਆ।
ਹਾਂਜੀ
ਇਹ ਵੈਸੇ ਇਹ ਤੋਂ ਪਹਿਲਾਂ ਚੱਲੇ ਗਿਆ ਜੀ, ਜੋ ਪਾਣੀ ਉੱਤੇ ਸੀ ਸਾਡੇ 56 'ਚ, ਉਦੋਂ ਉੱਤੇ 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 ਕੰਮ ਕਰਦੇ ਜੀ, ਡੂੰਘੇ ਨਹੀਂ ਸੀ ਕਰਦੇ।
ਹਾਂ ਹਾਂਜੀ, 56 ਵੇਲੇ ਦਾ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਕੀ ਚੀਜ਼ ਹੈ ਜੀ?
ਇਹ ਬਾਬਾ ਪ੍ਰਤਾਪਾ ਜੀ।
ਬਾਬਾ ਪ੍ਰਤਾਪਾ ਜੀ।
ਹਾਂਜੀ, ਇਹ ਵੀ ਬੈਲੈਂਸ ਬਣਾਇਆ ਵਾ ਜੀ, ਇਹ ਡਿੱਗਦਾ ਨਹੀਂ।
ਕਾਹਦੇ ਵਾਸਤੇ ਹੁੰਦਾ ਸੀ ਇਹ?
ਇਹ ਬਸ ਖੇਡ ਹੀ ਇੱਕ ਕਿਸਮ ਦੀ ਜੀ, ਬੈਲੈਂਸ ਬਣਾਇਆ।
ਅੱਛਾ, ਖੇਡ ਹੀ ਆ ਬਾਬਾ ਪ੍ਰਤਾਪਾ।
ਹਾਂਜੀ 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 ਹਾਂਜੀ।
ਅੱਛਾ, ਬੈਲੈਂਸ ਬਣਾਇਆ ਉਹਨੇ, ਉੱਥੇ ਆ ਕੇ ਟਿਕ ਜਾਣਾ।
ਕਿਤੇ ਕਰ ਦਿਓ ਉਹਨੂੰ, ਐਂ ਕਰ ਦਿਓ, ਉੱਥੇ ਜਾਣਾ ਨੇ।
ਠੀਕ ਹੈ, ਬਾਬਾ ਪ੍ਰਤਾਪਾ।
ਚੱਕਿਆ ਹੋਈ ਜਾਂਦਾ ਮੂਹਰੋਂ, ਜਾਣਾ ਉੱਥੇ ਹੀ ਹੈ।
ਇਹ ਕਿੰਨੀ ਕੁ ਪੁਰਾਣੀ ਖੇਡ ਹੈ ਜੀ?
ਇਹਦਾ ਦਿਮਾਗ ਦੀ ਖੇਡ ਆ ਜੀ ਇਹ, ਕੋਈ ਪਤਾ ਨਹੀਂ ਸਾਨੂੰ।
ਨਹੀਂ, ਪੁਰਾਣੀ ਕਿੰਨੀ ਕੁ ਹੋਊਗੀ? ਅੱਛਾ, ਕੋਈ ਅੱਛਾ, ਇਹਨੂੰ ਬਾਬਾ ਪ੍ਰਤਾਪਾ ਕਹਿੰਦੇ, ਘਰਾਂ 'ਚ ਰੱਖ ਲੈਂਦੇ ਖੇਡੀ।
ਹਾਂ ਹਾਂਜੀ ਹਾਂਜੀ। ਕੋਈ ਜੀ ਡੱਕਾ ਖੜਾ ਕੇ ਦੇਖੋ ਤੁਸੀਂ, ਇੱਕ ਡੱਕਾ ਨਹੀਂ ਖੜਦਾ ਜੀ।
ਨਹੀਂ ਖੜਦਾ। ਇਹ ਤੁਸੀਂ ਬਣਾਇਆ ਜੀ?
ਹਾਂਜੀ, ਇਹ ਹਾਂ, ਇਹ ਨੈਟ ਤੋਂ ਦੇਖ ਕੇ ਬਣਾਇਆ ਸੀ ਜੀ।
ਤੁਸੀਂ ਆਪ? ਅੱਛਾ ਅੱਛਾ ਅੱਛਾ।
ਕਾਮਯਾਬ ਤਾਂ ਹੌਲੀ ਹੌਲੀ ਹੋਏ ਅਸੀਂ, ਪਹਿਲਾਂ ਤਾਂ ਐਂ ਵੀ ਖੜੂ ਕਿਵੇਂ ਇਹ। ਹਾਂਜੀ ਹਾਂਜੀ।
ਤੇ ਗੋਲੀਆਂ ਵੀ ਸਾਂਭ ਰੱਖੀਆਂ ਜੀ, ਬੰਟੇ?
ਇਹ ਗੋਲੀਆਂ ਬੰਟੇ ਜੀ, ਇਹ ਹਰ ਇੱਕ ਬੰਦਾ ਪੂਰਨ ਨੱਕਾ ਹੈ, ਕੁੱਤੀ ਵਾਲਾ, ਦੂਜੇ ਸਾਰੇ ਬੈਲਟਕਾ ਉਹ।
ਹਾਂਜੀ ਹਾਂ, ਪਿਲਟਕਾ ਪਿਲਟਕਾ, ਕੁੱਤੀ ਪਾ, ਤੇ ਹੁਣ ਵੀ ਖੇਡਦੇ ਆ?
ਹਾਂਜੀ ਹਾਂਜੀ। ਇੱਥੇ ਵੀ ਕੁੱਤੇ ਵੱਢ ਕੇ ਖੇਡਣ ਲੱਗ ਗਏ ਹੁਣ ਵੀ ਲੋਕ। ਹਾਂਜੀ ਹਾਂ, ਸ਼ੌਕ ਪੂਰਾ ਕਰਦੇ ਆ ਜੀ।
ਅੱਛਾ, ਇਹ ਵੀ ਸੰਭਾਲ ਰੱਖਿਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ ਮਿੱਤਰੋ, ਵੀਡੀਓ ਬਹੁਤ ਵੱਡੀ ਬਣ ਗਈ, ਸ਼ੇਅਰ ਜ਼ਰੂਰ ਕਰ ਦਿਓ। ਅਸੀਂ ਬਹੁਤ ਗਰਮੀ ਦੇ ਵਿੱਚ 1.5 ਘੰਟੇ ਦੇ ਵਿੱਚ ਇਹ ਵੀਡੀਓ ਬਣਾਈ ਆ ਤੇ ਸਰਪੰਚ ਸਾਹਿਬ ਦਾ ਨੰਬਰ ਉੱਪਰ ਚੱਲ ਰਿਹਾ। ਕਦੇ ਵੀ ਤੁਸੀਂ ਇੱਧਰ ਜਿਹੜਾ ਫੂਲ ਤੋਂ ਸਲਾਬਤਪੁਰਾ ਨੂੰ ਰੋਡ ਜਾਂਦਾ, ਭਾਈ ਰੂਪਾ ਤੋਂ ਪਹਿਲਾਂ ਪਿੰਡ ਆਉਂਦਾ ਬੁਰਜ ਗਿੱਲ, ਉੱਥੇ ਸੜਕ ਦੇ ਉੱਤੇ ਬਣਿਆ ਹੋਇਆ, ਤੁਸੀਂ ਜ਼ਰੂਰ ਦੇਖ ਕੇ ਜਾਇਓ। ਆਹ ਨੰਬਰ ਤੇ ਤੁਸੀਂ ਸੰਪਰਕ ਕਰੋ। ਸਰਪੰਚ ਸਾਹਿਬ 24 ਘੰਟੇ ਇੱਥੇ ਹੀ ਹੁੰਦੇ ਨੇ। ਆਹ ਦਰਵਾਜ਼ੇ ਦੇ ਵਿੱਚ ਬਹਿ ਕੇ ਤੁਸੀਂ ਹਵਾ ਲੈ ਕੇ ਆਨੰਦ ਮਾਣ ਕੇ, ਹਾਂ ਜੇ ਨਹੀਂ ਨਾ ਹੋਏ ਫੋਨ ਕਰ ਰਹੇ ਹੋ, ਆਨੰਦ ਮਾਣ ਕੇ ਦੇਖਿਓ।
ਨਹੀਂ ਹੁੰਦੇ ਬਸ ਫੋਨ ਕਰ ਲਓ ਜੀ।
ਤੇ ਆ ਇਹਨਾਂ ਦਾ ਸੰਭਾਲਿਆ ਹੋਇਆ ਵਿਰਸਾ ਆਉਣ ਵਾਲੇ ਸਮੇਂ ਦੇ ਵਿੱਚ ਬੇਸ਼ੱਕ ਇਹਦੀ 10,000 ਰੁਪਇਆ ਟਿਕਟ ਰੱਖ ਦੇਣ, ਉਹ ਵੀ ਥੋੜੀ ਰਹੂਗੀ। ਤੇ ਆਹ ਦੇਖੋ, ਜਿੱਥੋਂ ਆਪਾਂ ਚੱਲੇ ਸੀ ਉੱਥੇ ਮੁੜ ਕੇ ਫੇਰ ਆ ਗਏ। ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ ਉੱਪਰ ਚਵਾਰਾ ਜੀ, ਉੱਪਰ ਚਵਾਰਾ ਬਣਾਇਆ ਹੋਇਆ।
ਹਾਂਜੀ ਹਾਂਜੀ।
ਦੇਖੋ ਜੀ, ਦੇਖੋ ਬੰਦੇ ਨੂੰ ਸ਼ੌਂਕ ਸ਼ੌਂਕ ਨਾਲ ਇਹ ਚੀਜ਼ਾਂ ਤਿਆਰ ਹੁੰਦੀਆਂ ਨਹੀਂ, ਅਗਲਾ ਕਹਿੰਦਾ ਮੇਰਾ ਕੀ ਗੱਡਾ ਖੜਾ। ਤੇ ਆ ਇਹਨਾਂ ਨੇ ਦੇਖੋ ਵਿਹਲੇ ਬੈਠਣ ਦੇ ਸ਼ੌਂਕ ਨਾਲ ਆ ਬਣਾ ਲਿਆ, ਨਾਲੇ ਪਾਣੀ ਪਈ ਜਾਂਦਾ ਤੇ ਨਾਲੇ ਆ ਚੱਕਾ ਘੁੰਮੀ ਜਾਂਦਾ। ਆਹ ਦੇਖ, ਬੋਤਲਾਂ ਦੇ ਗਲ ਵੱਢ ਵੱਢ ਕੇ ਲਾਤੇ, ਉਹਨਾਂ 'ਚ ਪਾਣੀ ਜਦੋਂ ਪੈਂਦਾ ਚੱਕਾ ਘੁੰਮ ਜਾਂਦਾ। ਤੇ ਆਹ ਸੜਕ ਲੰਘ ਗਈ ਆ ਜੀ, ਸੜਕ ਦੇ ਉੱਤੇ ਸਾਹਮਣੇ ਦੋ ਪੈਲਸ ਹੈ, ਪੈਲਸਾਂ ਦੇ ਸਾਹਮਣੇ ਤੁਹਾਨੂੰ ਇਹ ਦਿਸੂਗਾ ਹਾਂ ਘਰ, ਹਵੇਲੀ, ਕੁਛ ਵੀ ਕਹਿ ਦਿਓ। ਤੇ ਜ਼ਰੂਰ ਇਹਦਾ ਆਨੰਦ ਮਾਣਿਓ।
ਨਾ ਬੋਰਡ ਲੱਗਿਆ ਸਾਹਮਣੇ ਸਾਡਾ ਬੋਰਡ ਆ।
ਸਾਹਮਣੇ ਬੋਰਡ ਲੱਗਿਆ ਹੋਇਆ, ਉਹ ਤੇ ਨੰਬਰ ਵੀ ਪਿਆ ਇਹਨਾਂ ਦਾ, ਫੋਨ ਕਰ ਲਿਓ।
ਹਾਂ, ਵਿਰਾਸਤੀ ਘਰ ਦਾ।
ਬਾਕੀ ਵੀਡੀਓ ਤੇ ਵੀ ਨੰਬਰ ਚੱਲ ਰਿਹਾ।
ਠੀਕ ਆ ਜੀ, ਸ਼ੁਕਰੀਆ ਜੀ, ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।